ਮਹੀਨਾ 5000 ਕਮਾਉਣ ਤੋਂ ਲੈ ਕੇ 7 ਕਰੋੜ ਕਮਾਉਣ ਤੱਕ ਦਾ ਸਫ਼ਰ, ਆਪਣੀ ਕ੍ਰੀਏਟੀਵਿਟੀ ਨੂੰ ਬਦਲਿਆ ਬਿਜ਼ਨਸ ਦੇ ਵਿੱਚ। ਇਸ ਕਪਲ ਲਈ ਸੌਖਾ ਨਹੀਂ ਸੀ ਇਹ ਸਫ਼ਰ, ਕੁਝ ਹੀ ਸਮੇਂ 'ਚ ਸ਼ੁਰੂ ਹੋ ਗਈ ਸੀ ਕਮਾਈ। ਅੱਜ ਕੰਪਨੀ ਦਾ ਸਾਲਾਨਾ ਟਰਨਓਵਰ 1 ਕਰੋੜ ਨੂੰ ਵੀ ਕਰ ਚੁੱਕਿਆ ਪਾਰ। ਇਸ ਕਪਲ ਦੇ ਧਮਾਲ ਨੂੰ ਵੇਖ ਕੇ ਸ਼ਾਰਕ ਟੈਂਕ ਪ੍ਰੋਗਰਾਮ ਵਾਲੇ ਵੀ ਰਹਿ ਗਏ ਹੈਰਾਨ। ਖੁਦ ਦੀ ਕ੍ਰੀਏਟੀਵਿਟੀ ਨੂੰ ਬਿਜ਼ਨਸ ਦੇ ਵਿੱਚ ਕਿਵੇਂ ਬਦਲਣਾ ਹੈ, ਇਹ ਕੰਮ ਨਿਤਿਨ ਜੈਨ ਤੇ ਦਿਵਿਆ ਜੈਨ ਨੂੰ ਬਖੂਬੀ ਆਉਂਦਾ ਹੈ। ਆਪਣੀ ਕ੍ਰੀਏਟੀਵਿਟੀ ਦੇ ਨਾਲ ਉਹਨਾਂ ਨੇ ਅੱਜ ਕਰੋੜਾਂ ਰੁਪਏ ਦੇ ਟਰਨਓਵਰ ਵਾਲਾ ਬਿਜ਼ਨਸ ਖੜਾ ਕਰ ਦਿੱਤਾ ਹੈ। ਹਾਲਾਂਕਿ ਉਹਨਾਂ ਦੇ ਲਈ ਇਹ ਸਫ਼ਰ ਜਿਹੜਾ ਹੈ ਇੰਨਾ ਆਸਾਨ ਨਹੀਂ ਰਿਹਾ, ਲੇਕਿਨ ਉਹਨਾਂ ਨੇ ਗਿਫਟ ਦੇ ਨਾਲ ਜੁੜੀ ਲੋਕਾਂ ਦੀ ਜ਼ਰੂਰਤਾਂ ਨੂੰ ਸਮਝਿਆ ਅਤੇ ਫਿਰ ਇਸ ਦੇ ਵਿੱਚ ਅਜਿਹਾ ਧਮਾਲ ਮਚਾਇਆ ਕਿ ਇੱਕ ਪ੍ਰੋਗਰਾਮ ਜਿਸ ਦਾ ਨਾਮ ਸ਼ਾਰਕ ਟੈਂਕ ਹੈ, ਉਸ ਦੇ ਜਿਹੜੇ ਤੀਸਰੇ ਸੀਜ਼ਨ ਦੇ ਵਿੱਚ ਲੋਕ ਸੀਗੇ, ਸਾਰਿਆਂ ਨੂੰ ਦੰਗ ਕਰ ਦਿੱਤਾ। ਤਾਂ ਨਿਤਿਨ ਜੈਨ ਅਤੇ ਦਿਵਿਆ ਜੈਨ ਦੀ ਕੰਪਨੀ ਇੰਡੀ ਗਿਫਟਸ ਆਪਣੇ ਕ੍ਰੀਏਟਿਵ ਅਤੇ ਯੂਨੀਕ ਗਿਫਟ ਪ੍ਰੋਡਕਟ ਦੀ ਬਦੌਲਤ ਦੇਸ਼ ਭਰ ਦੇ ਵਿੱਚ ਅਲੱਗ ਪਹਿਚਾਣ ਬਣਾ ਚੁੱਕੀ ਹੈ। ਅੱਜ ਕੰਪਨੀ ਦਾ ਸਾਲਾਨਾ ਟਰਨਓਵਰ ਕਰੋੜਾਂ ਰੁਪਏ ਪਹੁੰਚ ਚੁੱਕਿਆ ਹੈ। ਤਾਂ ਨਿਤਿਨ ਜੈਨ ਨੂੰ ਬਚਪਨ ਤੋਂ ਹੀ ਕ੍ਰੀਏਟਿਵ ਚੀਜ਼ਾਂ ਬਣਾਉਣ ਦਾ ਸ਼ੌਂਕ ਸੀਗਾ। ਉਹਨਾਂ ਨੇ ਕ੍ਰੀਏਟਿਵ ਗਿਫਟ ਤਿਆਰ ਕਰਕੇ ਅਤੇ ਉਹਨਾਂ ਨੇ ਜਿਹੜਾ ਵੇਚਣੇ ਸ਼ੁਰੂ ਕਰ ਦਿੱਤੇ। ਇਸ ਚੀਜ਼ ਦਾ ਕੰਮ ਜਿਹੜਾ ਕੁਝ ਸਾਲ ਪਹਿਲੇ ਹੀ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਇਸ ਦੇ ਵਿੱਚ ਉਹਨਾਂ ਦੇ 5000 ਰੁਪਏ ਖਰਚ ਹੋਏ ਸੀ। ਸਿਰਫ 5000 ਰੁਪਏ ਉਸ ਵੇਲੇ 2017 ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਖਰਚ ਕੇ, ਤੇ ਅੱਜ ਕਰੋੜਾਂ ਰੁਪਏ ਦੇ ਮਾਲਕ ਬਣ ਗਏ ਨੇ। ਇਹ ਕਪਲ ਨੇ ਇੰਨੀ ਮਿਹਨਤ ਕੀਤੀ ਹੈ, ਇਹਨਾਂ ਦੇ ਲਈ ਇਹ ਪੂਰਾ ਸਫ਼ਰ ਜਿਹੜਾ ਸੌਖਾ ਨਹੀਂ ਰਿਹਾ ਹੋਵੇਗਾ। ਤਾਂ ਸਾਲ 2017 ਦੇ ਵਿੱਚ ਉਹਨਾਂ ਨੇ ਕੰਪਨੀ ਬਣਾ ਲਈ। ਇਹਨਾਂ ਨੇ ਜੋ 5000 ਰੁਪਏ ਖਰਚ ਕੀਤੇ, ਉਹ ਉਹਨਾਂ ਦੀ ਜਿਹੜੀ ਹੈ ਖੁਦ ਦੀ ਕਮਾਈ ਦੇ ਸੀਗੇ। ਤਾਂ ਨਿਤਿਨ ਦੀ ਪਤਨੀ ਦਿਵਿਆ ਨੇ ਸ਼ਾਰਕ ਟੈਂਕ ਦੇ ਵਿੱਚ ਦੱਸਿਆ ਕਿ ਸ਼ਾਦੀ, ਉਹਨਾਂ ਦੇ ਵਿਆਹ ਤੋਂ ਪਹਿਲਾਂ ਨਿਤਿਨ ਨੇ ਉਹਨਾਂ ਨੂੰ ਖੁਦ ਜਿਹੜਾ ਡਿਜ਼ਾਈਨ ਕੀਤੇ ਹੋਏ ਕਰੀਬ 100 ਗਿਫਟ ਦਿੱਤੇ ਸੀ, ਜੋ ਯੂਨੀਕ ਅਤੇ ਕਸਟਮਾਈਜ਼ਡ ਸੀਗੇ, ਤੇ ਇਸੀ ਆਈਡੀਆ ਨੂੰ ਬਾਅਦ ਦੇ ਵਿੱਚ ਨਿਤਿਨ ਨੇ ਅੱਗੇ ਵੀ ਵਧਾ ਦਿੱਤਾ। ਤਾਂ ਨਿਤਿਨ ਦਾ ਜਨਮ ਅਜਮੇਰ ਦੇ ਵਿੱਚ ਹੋਇਆ ਸੀ। ਕਾਲਜ ਦੀ ਪੜ੍ਹਾਈ ਦੇ ਦੌਰਾਨ ਉਹਨਾਂ ਦੇ ਪਿਤਾ ਜੀ ਦਾ ਨਿਧਨ ਹੋ ਗਿਆ ਸੀ, ਉਹਨਾਂ ਦੀ ਮ੍ਰਿਤੂ ਹੋ ਗਈ ਸੀ। ਬਾਅਦ ਦੇ ਵਿੱਚ ਉਹਨਾਂ ਦਾ ਪਰਿਵਾਰ ਜੈਪੁਰ ਆ ਗਿਆ। ਇੱਥੇ ਨਿਤਿਨ ਤੇ ਉਹਨਾਂ ਦੀ ਮਾਂ ਨੇ ਇੱਕ NGO ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਨਿਤਿਨ ਨੂੰ ਉਹਨਾਂ ਦੀ ਜਿਹੜੀ ਹੈ ਮਾਤਾ ਜੀ ਨੇ ਜ਼ਿੰਮੇਦਾਰੀਆਂ ਤੋਂ ਮੁਕਤ ਕਰਕੇ ਰੱਖਿਆ ਸੀ ਤਾਂ ਕਿ ਉਹ ਆਪਣਾ ਕੰਮ ਅਤੇ ਪੜ੍ਹਾਈ ਲਿਖਾਈ ਜਿਹੜੀ ਹੈ ਢੰਗ ਨਾਲ ਕਰ ਸਕਣ। ਤਾਂ ਨਿਤਿਨ ਨੇ ਐਨੀਮੇਸ਼ਨ ਅਤੇ ਮਲਟੀਮੀਡੀਆ ਦੇ ਵਿੱਚ ਗ੍ਰੈਜੂਏਸ਼ਨ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਗ੍ਰਾਫਿਕ ਡਿਜ਼ਾਈਨਿੰਗ ਦੇ ਵਿੱਚ ਫ੍ਰੀਲਾਂਸਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਇਸ ਦੇ ਲਈ 5000 ਰੁਪਏ ਮਹੀਨੇ ਜਿਹੜਾ ਕਮਾਣੇ ਸ਼ੁਰੂ ਕਰ ਦਿੱਤੇ। ਸਾਲ 2012 ਦੇ ਵਿੱਚ ਨਿਤਿਨ ਨੇ ਆਪਣੇ ਕੁਝ ਦੋਸਤਾਂ ਦੇ ਨਾਲ ਡਿਜ਼ਾਈਨਿੰਗ ਅਤੇ ਮਰਚੈਂਡਾਈਜ਼ਿੰਗ ਕੰਪਨੀ ਸ਼ੁਰੂ ਕੀਤੀ। ਇਸ ਦੇ ਜ਼ਰੀਏ ਉਹਨਾਂ ਨੇ ਰਾਜਸਥਾਨ ਦੇ ਮੇਵਾੜ ਦੇ ਸ਼ਾਹੀ ਪਰਿਵਾਰਾਂ ਦੇ ਨਾਲ ਵੀ ਕੰਮ ਕੀਤਾ, ਰਾਜ ਸਰਕਾਰ ਤੱਕ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੋਇਆ। ਉਹਨਾਂ ਨੇ ਪ੍ਰੋਡਕਟ ਬ੍ਰਾਂਡਿੰਗ, ਮਰਚੈਂਡਾਈਜ਼ਿੰਗ ਅਤੇ ਡਿਜ਼ਾਈਨਿੰਗ ਸਰਵਿਸ ਦੇ ਵਿੱਚ ਕੰਮ ਕੀਤਾ। ਇਸ ਦੇ ਲਈ ਉਹਨਾਂ ਨੇ ਜਿਹੜਾ ਹੈ ਪੈਸੇ ਵੀ ਕਮਾਏ, ਇਸ ਦੇ ਲਈ ਉਹਨਾਂ ਨੂੰ ਪੈਸੇ ਵੀ ਮਿਲਦੇ ਸੀ। ਹਾਲਾਂਕਿ ਉਹ ਇਸ ਦੇ ਨਾਲ ਜ਼ਿਆਦਾ ਖੁਸ਼ ਨਹੀਂ ਸੀਗੇ ਅਤੇ ਬਾਅਦ ਦੇ ਵਿੱਚ ਗਿਫਟਿੰਗ ਸੈਕਟਰ ਦੇ ਵਿੱਚ ਉਹਨਾਂ ਨੇ ਹੱਥ ਅਜ਼ਮਾਇਆ ਆਪਣਾ। ਉਹਨਾਂ ਨੇ ਜਿਹੜਾ ਦੇਖਣਾ ਚਾਹਿਆ ਕਿ ਇਸ ਦੇ ਵਿੱਚ ਕੰਮ ਕਰਦਾ ਤਾਂ ਮੈਨੂੰ ਕੀ ਕੁਝ ਜਿਹੜਾ ਨਵਾਂ ਸਿੱਖਣ ਨੂੰ ਮਿਲੇਗਾ ਜਾਂ ਫਿਰ ਮੈਂ ਅੱਗੇ ਵੀ ਵੱਧ ਸਕਦਾ, ਕਿਉਂਕਿ ਉਹ ਯੂਨੀਕ ਅਤੇ ਕਸਟਮਾਈਜ਼ਡ ਗਿਫਟ ਬਣਾ ਲੈਂਦੇ ਸੀ। ਅਤੇ ਉਹਨਾਂ ਨੇ ਫਿਰ 2017 ਤੱਕ ਕਰੀਬ 500 ਅਜਿਹੇ ਯੂਨੀਕ ਪ੍ਰੋਡਕਟ ਤਿਆਰ ਕੀਤੇ ਜੋ ਡੇਲੀ ਯੂਟਿਲਿਟੀ ਅਤੇ ਹੋਮ ਡੈਕੋਰ ਦੇ ਨਾਲ ਜੁੜੇ ਸੀ। ਤਾਂ ਉਹਨਾਂ ਨੇ ਇਹਨਾਂ ਪ੍ਰੋਡਕਟ ਨੂੰ ਆਨਲਾਈਨ ਵੇਚਣਾ ਸ਼ੁਰੂ ਕੀਤਾ। ਇਸ ਸਾਲ ਦੇ ਵਿੱਚ ਹੀ ਉਹਨਾਂ ਦਾ ਟਰਨਓਵਰ 1 ਕਰੋੜ ਨੂੰ ਪਾਰ ਕਰ ਚੁੱਕਿਆ ਹੈ। ਇੱਕ ਸਾਲ ਦੇ ਵਿੱਚ ਹੀ ਉਹਨਾਂ ਦਾ ਟਰਨਓਵਰ 1 ਕਰੋੜ ਨੂੰ ਪਾਰ ਕਰ ਗਿਆ। ਫਿਲਹਾਲ ਨਿਤਿਨ ਦੀ ਕੰਪਨੀ ਇੰਡੀ ਗਿਫਟਸ ਦੇ ਕੋਲ 8000 ਤੋਂ ਜ਼ਿਆਦਾ ਯੂਨੀਕ ਪ੍ਰੋਡਕਟਸ ਨੇ ਤੇ ਇਹਨਾਂ ਦੇ ਵਿੱਚ ਕਾਫੀ ਮਗ, ਕੁਸ਼ਨ ਆਦਿ ਵੀ ਸ਼ਾਮਲ ਨੇ। ਅੱਜ ਇਹਨਾਂ ਦੀ ਕੰਪਨੀ ਦੇ ਵਿੱਚ ਕਰੀਬ 30 EMPLOYEE ਵੀ ਹੈਗੇ ਨੇ ਤੇ ਉਹਨਾਂ ਦਾ ਸਾਲਾਨਾ ਟਰਨਓਵਰ 7 ਕਰੋੜ ਰੁਪਏ ਨੂੰ ਪਾਰ ਕਰ ਚੁੱਕਿਆ ਹੈ। ਜੇ ਤੁਹਾਨੂੰ ਇਹ ਜਿਹੜੀ ਕਹਾਣੀ ਹੈ ਅੱਛੀ ਲੱਗੀ, ਕਿਉਂਕਿ ਇੱਕ ਕਪਲ ਜੋ ਇੱਕ ਮਾੜਾ ਟਾਈਮ ਦੇਖ ਚੁੱਕਿਆ, ਉਹਨਾਂ ਨੇ ਇਕੱਠੇ ਸਫ਼ਰ ਸ਼ੁਰੂ ਕੀਤਾ, 5000 ਰੁਪਏ ਮਹੀਨਾ ਕਮਾਉਂਦੇ ਸੀ ਤੇ ਹੁਣ 7 ਕਰੋੜ ਰੁਪਏ ਦੇ ਮਾਲਕ ਨੇ। ਤਾਂ ਅਜਿਹੇ ਸਫ਼ਰ ਨੂੰ ਸਾਨੂੰ ਸਭ ਨੂੰ ਸੁਣਾਉਣਾ ਚਾਹੀਦਾ ਹੈ ਤਾਂ ਕਿ ਉਹ ਵੀ ਲੋਕ ਜਿਹੜੇ ਸੁਣਨ ਉਹ ਮੋਟੀਵੇਟ ਹੋਣ, ਤਾਂ ਕਿ ਕੋਈ ਹਾਰ ਨਾ ਮੰਨੇ ਕਿ ਛੋਟਾ ਜਿਹਾ ਕੰਮ ਵੀ ਜੋ ਹੈ ਉਹ ਕਿੰਨੀ ਅੱਗੇ ਵੱਧ ਸਕਦਾ ਹੈ। ਇੱਕ ਉਦਾਹਰਣ ਪੇਸ਼ ਕੀਤੀ ਹੈ ਇਹ ਦੋਨਾਂ ਨੇ, ਇਸ ਕਪਲ ਨੇ। ਤਾਂ ਜ਼ਰੂਰ ਇਸ ਕਹਾਣੀ ਨੂੰ ਸ਼ੇਅਰ ਕਰਨਾ ਨਾ ਭੁੱਲਣਾ।